ਇਸ ਸਾਲ ਦਾ ਵੀਰਵਾ ਦੇ ਰਹੇ ਆ ਕ੍ਰਾਈਮ ਰਿਲੇਟਡ ਉਹਦੇ ਜੋ ਇਸ ਸਾਲ ਦੇ ਵਿੱਚ 2794 ਜਿਹੜੇ ਆ ਕੇਸ ਰਜਿਸਟਰ ਹੋਏ ਆ ਤੇ ਜਦੋਂ ਕਿ ਪਿਛਲੇ ਸਾਲ 2600 ਕੁਸ਼ ਹੋਏ ਸੀਗੇ ਔਰ ਉਹਨ ਇਸ ਸਾਲ ਜਿਹੜੇ ਗ੍ਰਿਫਤ ਟੂਪੋਰਟ ਕੀਤੇ ਗਏ ਆ 1900 ਕੁਸ਼ ਮੁਕਤਮੇ ਹੋਏ ਪਿਛਲੇ ਸਾਲ ਤੇ ਇਸ ਸਾਲ ਜਿਹੜੇ ਆ ਉਸ ਤੋਂ ਡੇਢੇ ਦੇ ਉੱਤੇ ਆ ਜੀ 2700 ਕੁਸ਼ ਮਕਦਮੇ ਜਿਹੜੇ ਆ 2700 2845 ਜਿਹੜੇ ਮੁਕਦਮੇ ਆ ਅਸੀਂ ਅਦਾਲਤ ਚ ਦਿੱਤੇ ਆ ਤੇ ਗ੍ਰਿਫਤਾਰ ਕੀਤੇ ਬੰਦੇ ਜਿਹੜੇ ਪਿਛਲੇ ਸਾਲ 3085 ਸੀ ਜਿਸ ਦੀ ਤੁਲਨਾ ਜੇ ਇਸ ਵਾਰ 3411 ਜਿਹੜੇ ਆ ਮਲਜ਼ਮ ਫੜ ਕੇ ਅਦਾਲਤ ਵਿੱਚ ਦਿੱਤੇ ਆ ਤੇ ਜੇ ਅਸੀਂ ਰਿਕਵਰੀ ਦੀ ਗੱਲ ਕਰੀਏ ਤਾਂ ਇਸ ਸਾਲ ਦੇ ਵਿੱਚ 159.400 ਗ੍ਰਾਮ ਜਿਹੜੀ ਹੈ ਇੱਕ ਕੇਜੀ ਜਿਹੜੀ ਹੀਰੋਇਨ ਉਹਦੀ ਬਰਾਮਦਗੀ ਹੋਈ ਹੈ ਔਰ 20 ਕਿਲੋ 218 ਗ੍ਰਾਮ ਜਿਹੜੀ ਹੈ ਓਪੀਐਮ ਦੀ ਰਿਕਵਰੀ ਹੋਈ ਹੈ ਤੇ ਜਿਹਦੇ ਚ 504 ਮਕਦਮੇ ਦਰਜ ਹੋਏ ਆ ਤੇ 709 ਜਿਹੜੇ ਮੁੱਲਜਮ ਆ ਉਹ ਗ੍ਰਿਫਤਾਰ ਕੀਤੇ ਗਏ ਆ ਵੱਖ-ਵੱਖ ਮੁਕਦਮਿਆਂ ਦੇ ਵਿੱਚ ਸਰ ਡਰੋਨ ਕਿੰਨੇ ਬੜੇ ਗਏ ਇਸ ਤੋਂ ਇਲਾਵਾ ਡਰੋਨ ਜਿਹੜੇ ਆ ਜੀ ਉਹ 34 ਜਿਹੜੇ ਡਰੋਨ ਆ ਫੜੇ ਗਏ ਆ ਜਿਨ੍ਹਾਂ ਚੋਂ ਡਰੋਨ ਦੇ ਥਰੂ ਜਿਹੜੀ ਆਈ ਹੈ ਉਹ 49 ਕਿਲੋ ਹਿਰੋਇਨ ਜਿਹੜੀ ਬਰਾਮਦ ਹੋਈ ਹੈ ਤੇ ਇੱਕੋ ਬਲੌਕ ਪਿਸਟਲ ਆ ਦੂਜੇ ਕੁਝ ਅਸਲਾ ਵੀ ਆਇਆ 6 ਤੋਂ 7 ਜਿਹੜੇ 7 8 ਦੇ ਕਰੀਬ ਜਿਹੜੇ ਪਿਸਟਲ ਰਿਕਵਰ ਹੋਏ ਆ ਸਰ ਡ੍ਰੈਗ ਮੰਨੀ ਕੁਝ ਚਲੂ ਕਰੂਗੀ ਸਾਡੇ ਔਰ ਡਰਗ ਮਨੀ ਦਾ ਟੋਟਲ ਵੇਰਵਾ ਤਾਂ ਇਸ ਵੇਲੇ ਸਾਡੇ ਕੋਲ ਨਹੀਂ ਹੋਏਗਾ ਬਟ ਉਹਦੇ ਚ ਕੁਝ ਇੱਕ ਹੈਗਾ ਕਿ ਜਿਹੜੇ ਹਵਾਲੇ ਦੇ ਥਰੂ ਆਪਰੇਟਰਸ ਜਿਹੜੇ ਸੀਗੇ ਮੇਨ ਉਹਨਾਂ ਦੇ ਥਰੂ ਜਿਹੜੀ ਆ ਪਿੱਛੇ ਪਰਚੇ ਅਸੀਂ ਚਾਰ ਪਰਚੇ ਦਿੱਤੇ ਸੀ ਕਿ ਜਿਨ੍ਹਾਂ ਦੇ ਥਰੂ ਇਹ ਹਵਾਲੇ ਦੇ ਥਰੂ ਦੁਬਈ ਜਾਂ 올 ਓਵਰ ਇੰਡੀਆ ਜਿਹੜੇ ਪੈਸੇ ਬੂਸੇ ਟਰਾਂਸਫਰ ਕਰਦੇ ਸੀ ਉਹ 2 ਕਰੋੜ 34 ਲੱਖ ਦੇ ਕਰੀਬ ਜਿਹੜੀ ਇਹ ਡਰਗ ਮਨੀ ਅਸੀਂ ਰਿਕਵਰ ਕੀਤੀ ਸੀ ਇਹ ਹਵਾਲਾ ਆਪਰੇਟਰਸ ਦਾ ਜਿਹੜੇ ਸਰ ਕੋ ਪਾਕਿਸਤਾਨੀ ਸੇਮੋਂ ਕੋਈ ਸੰਗਲਨ ਨਹੀਂ ਦਿਨਦੀ ਹੈ ਕਿੰਨੇ ਫਰੇ ਸਮਗਲਰਸਾਂ ਨੂੰ ਉਦਾਸੀ ਰਿਆਂ ਜੀ ਤੇ ਵਿੱਚ ਜਿਹੜੇ 709 ਬੰਦੇ ਹੈਗੇ ਆ ਉਹਨਾਂ ਦੇ ਵਿੱਚ ਵੱਡੇ ਸਮਗਲਰ ਵੀ ਹੈਗੇ ਆ ਤੇ ਜਿਹੜੇ ਛੋਟੇ ਪੈਡਲਰ ਹੈਗੇ ਆ ਉਹ ਵੀ ਹੈਗੇ ਆ 709 ਦੇ ਵਿੱਚ ਸਰ ਇਸ ਸਾਲ ਦੇ ਵਿੱਚ ਇੰਕਾਊਂਟਰ ਕਿੰਨੇ ਹੋਏ ਜੀ ਇੰਕਾਊਂਟਰ ਜਿਹੜੇ ਤਿੰਨ ਮੇਨ ਕੇਸ ਸੀਗੇ ਸਾਡੇ ਜਿਹੜੇ ਇੱਕ ਤਾਂ ਸੀਗਾ 460 ਵਾਲਾ ਪੱਟੀ ਵਾਲਾ ਬੜਾ ਸੈਂਸਿਟਾਈਜ਼ ਜਿਹੜਾ ਉਹ ਬਲ ਇੱਕ ਤਰ੍ਹਾਂ ਦਾ ਬਲਾਈਂਡ ਮੱਡਰੀ ਸੀਗਾ ਤਿੰਨ ਜਣਿਆਂ ਨੂੰ ਪਰਿਵਾਰ ਦੇ ਨੂੰ ਮਾਰ ਕੇ ਲੁੱਟਖੋ ਕਰਕੇ ਲਏ ਸੀ ਉਹਦੇ ਵਿੱਚ ਅਸੀਂ ਬੜੀ ਮਿਹਨਤ ਕਰਕੇ ਰਾਜਸਥਾਨ ਤੋਂ ਉੱਥੋਂ ਬੰਦੇ ਅੜਕੇ ਲਿਆਂਦੇ ਸੀਗੇ ਤੇ ਉਹ ਗੈਂਗ ਦਾ ਜਿਹੜਾ ਇੱਕ ਮੁਲਜ਼ਮ ਉਹ ਚੋਂ ਪਕੜੇ ਦੋ ਮੁਲਜ਼ਮ ਅਰੈਸਟ ਹੋ ਗਏ ਆ ਤੇ ਉਹ ਸਾਰੇ ਫੇਸ ਫੇਸ ਹੋ ਗਿਆ ਸੀ ਉਸ ਤੋਂ ਇਲਾਵਾ ਇੱਕ ਟੋਟੀਆਂ ਵਾਲੀ ਜਿਹੜੀ ਬੈਂਕ ਡਕੈਤੀ ਸੀਗੀ ਜਿਹਦੇ ਚ ਬਲਵਿੰਦਰ ਸਿੰਘ ਐਸਐਸ ਸਾਡਾ ਜਕਮੀ ਹੋ ਗਿਆ ਸੀ ਔਰ ਉਹਦੇ ਚ ਰਾਜੂ ਸ਼ੂਟਰ ਵਾਂਟਡ ਸੀਗਾ ਪੂਰੀ ਤਰ੍ਹਾਂ ਉਹ ਰਾਜੂ ਸ਼ੂਟਰ ਪਿੱਛੇ 5-7 ਦਿਨ ਪਹਿਲੇ এনਕਾਊਂਟਰ ਦੇ ਵਿੱਚ ਅਸੀਂ ਹਾਲੇ ਤੇ ਉਹ ਰੈਸਟ ਹੈ ਤੇ ਉਹਦੇ ਬਾਕੀ ਬੰਦੇ ਜਿਹੜੇ ਆ ਉਹਨਾਂ ਦੇ ਪਿੱਛੇ ਅਸੀਂ ਚੜੇ ਹੋਏ ਜਿਹੜੇ ਹੋਰ ਉਹਦੇ ਨਾਲ ਸ਼ਮੂਲੀਅਤ ਸੀਗੀ ਜਮੰਦੀ ਟਕੰਟੀ ਇਹ ਦੋ ਮੇਨ ਬੜੇ ਸੈਂਸਟਾਈਜ਼ਡ ਪੇਜ ਸੀਗੇ ਜਿਹਦੇ ਦੋਨੋਂ ਦੇ ਦੋਨੋਂ ਸੌਲਵ ਹੋ ਗਏ ਹੁਣ